ਪੰਦਰਾਂ ਅਗਸਤ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਅਲੱਗ-ਅਲੱਗ ਅ, ਜੋ ਰੇਲਵੇ ਸਟੇਸ਼ਨ, ਬੱਸ ਸਟੈਂਡ ਦੇ ਉੱਤੇ ਚੈਕਿੰਗਾਂ ਕੀਤੀਆਂ ਜਾ ਰਹੀਆਂ। ਗੱਲ ਕਰੀਏ ਜਲੰਧਰ ਸ਼ਹਿਰ ਦੇ ਵਿੱਚ ਵੀ ਜੁਆਇੰਟ ਕਮਿਸ਼ਨਰ ਵੱਲੋਂ ਜੋ ਹੈ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਰੇਲਵੇ ਸਟੇਸ਼ਨ ਦੇ ਉੱਤੇ, ਜੋ ਸ਼- ਸ਼ਰਾਰਤੀ ਅਨਸਰਾਂ ਵੱਲੋਂ ਕੋਈ ਸ਼ਰਾਰਤ ਨਾ ਕਰ ਸਕਣ, ਔਰ ਇਸ ਸੰਬੰਧ ਦੇ ਵਿੱਚ ਲਗਾਤਾਰ ਪੰਜਾਬ ਜਲੰਧਰ ਪੁਲਿਸ ਪ- ਪੁਲਿਸ ਸੋਪਨ ਸ਼ਰਮਾ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ। ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ। ਸਰ, ਅੱਜ ਕਿਹੜੀ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਸਰਚ ਕਿਹੜੀ ਹੈ ਅ, ਭਾਰੀ ਮਾਤਰਾ ਦੇ ਵਿੱਚ ਪੁਲਿਸ ਦੇ ਨਾਲ ਕੀਤੀ ਗਈ ਹੈ?
ਜੀ ਜੀ ਇਹ ਤਾਂ ਰੂਟੀਨ ਚੈਕਿੰਗ ਚੱਲ ਰਹੀ ਹੈ ਜੀ ਸਾਡੀ, ਪੰਦਰਾਂ ਅਗਸਤ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਚ ਕੀਤੀ ਜਾ ਰਹੀ ਹੈ ਲੋਕਾਂ ਨੂੰ ਜਿਹੜੇ ਆ ਜਾ ਰਹੇ ਨੇ, ਤਾਂ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਬਣਦਾ ਰਹੇ ਨਾ।
ਜੀ ਜੀ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਸੰਬੰਧ ਦੇ ਵਿੱਚ, ਜੋ ਹੈ ਤੁਹਾਡੇ ਵੱਲੋਂ ਚੈਕਿੰਗ ਤੇ ਕੀਤੀ ਜਾ ਰਹੀ ਹੈ ਪੂਰੇ ਪਰ- ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚ ਪੂਰੀ ਚੈੱਕ?
ਜੀ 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 ਪੂਰੇ ਪੰਜਾਬ 'ਚ ਹੀ ਚੈਕਿੰਗ ਚੱਲ ਰਹੀ ਹੈ, ਸਾਰੀ ਚੈਕਿੰਗ ਹੋ ਰਹੀ ਹੈ ਔਰ ਪੁਲਿਸ ਮੁਸਤੈਦ ਹੈ ਔਰ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਮੇਜਰ ਹੈ ਕਿ ਅ, ਸੁਰੱਖਿਆ ਨੂੰ ਪੂਰੇ ਹਰ ਤਰੀਕੇ ਨਾਲ ਯਕੀਨੀ ਬਣਾਇਆ ਜਾਏ।
ਇੱਕ ਸਰ ਕੋਲ ਵੀ ਆ ਰਹੀ ਹੈ ਲੋਕਾਂ ਨੂੰ ਆਵੀਂ ਪੰਦਰਾਂ ਅਗਸਤ ਨੂੰ ਪੰਜਾਬ ਦੇ ਮੁੱਖ ਮੰਤਰੀ ਭਗ- ਸਰਦਾਰ ਭਗਵੰਤ ਸਿੰਘ ਮਾਨ ਜਲੰਧਰ ਦੇ ਵਿੱਚ ਝੰਡਾ ਲਹਿਰਾ ਰਹੇ ਨੇ। ਇੱਕ ਕੋਲਾਂ ਵੀ ਆ ਰਹੀਆਂ, ਉਹਨਾਂ ਨੂੰ ਧਮਕਾਇਆ ਵੀ ਕਿਹੜੇ ਕੋਲਾਂ ਦੇ ਵਿੱਚ ਜਾ ਰਿਹਾ, ਉਹਦੇ ਸੰਬੰਧ 'ਚ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ?
ਨਹੀਂ, ਇਸ ਤਰ੍ਹਾਂ ਦਾ ਕੁਝ ਹੈ ਨਹੀਂ ਜੀ, ਬਟ ਜੇ ਕਿਸੇ ਨੂੰ ਕੋਈ ਆਂਦੀ ਹੈ ਤੇ ਉਹ ਕੰਪਲੇਂਟ ਕਰ ਸਕਦਾ, will take action accordingly. ਹਾਂਜੀ ਹਾਂਜੀ।
ਕਿ ਅੱਜ ਦੇ ਡੇ ਕੋਈ ਸ਼ਰਾਰ ਨਿਕਲਿਆ, ਕੋਈ ਸ਼ੱਕੀ ਦੌਰਾਨ ਕੋਈ?
ਨਹੀਂ, ਹਾਲੇ ਤੱਕ ਤਾਂ ਨਹੀਂ, ਚੈੱਕ ਕਰ ਰਹੇ ਹਾਂ, ਦੇਖਦੇ ਹਾਂ ਕੀ ਮਿਲਦਾ ਜੀ ਕੀ।
ਏਦਾਂ ਹੀ ਲਗਾਤਾਰ ਚੈਕਿੰਗ ਕੀਤੀ ਜਾਣੀ ਹੈ?
ਹਾਂਜੀ, ਚੱਲਣਗੀਆਂ ਜੀ, ਲਗਾਤਾਰ ਹੀ ਚੱਲਣਗੀਆਂ ਜੀ।
ਜੀ, ਤੁਸੀਂ ਦੇਖ ਰਹੇ ਹੋ ਇਹ ਜੁਆਇੰਟ ਕਮਿਸ਼ਨਰ ਸਾਹਿਬ ਦੇ ਨਾਲ ਇਹ ਜੋ ਏਸੀਪੀ ਨਾਰਥ ਤੇ ਐਸਐਚਓ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਕਿਹੜੀ ਹੈ ਮੌਕੇ ਤੇ ਸਰਚ ਆਪਰੇਸ਼ਨ ਕਰ ਰਹੀ ਹੈ। ਡੌਗ ਸਕੁਆਡ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਜੋ ਇਹ ਸ਼ੱਕੀ ਦੌਰਾਨ ਤੇ ਕੁਝ ਮਿਲਦਾ ਹੈ ਤਾਂ ਉਸ ਦੇ ਉੱਤੇ ਸਖਤ ਕਿਹੜੀ ਹੈ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਪੰਦਰਾਂ ਅਗਸਤ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਅਲੱਗ-ਅਲੱਗ ਅ, ਜੋ ਰੇਲਵੇ ਸਟੇਸ਼ਨ, ਬੱਸ ਸਟੈਂਡ ਦੇ ਉੱਤੇ ਚੈਕਿੰਗਾਂ ਕੀਤੀਆਂ ਜਾ ਰਹੀਆਂ। ਗੱਲ ਕਰੀਏ ਜਲੰਧਰ ਸ਼ਹਿਰ ਦੇ ਵਿੱਚ ਵੀ ਜੁਆਇੰਟ ਕਮਿਸ਼ਨਰ ਵੱਲੋਂ ਜੋ ਹੈ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਰੇਲਵੇ ਸਟੇਸ਼ਨ ਦੇ ਉੱਤੇ, ਜੋ ਸ਼- ਸ਼ਰਾਰਤੀ ਅਨਸਰਾਂ ਵੱਲੋਂ ਕੋਈ ਸ਼ਰਾਰਤ ਨਾ ਕਰ ਸਕਣ, ਔਰ ਇਸ ਸੰਬੰਧ ਦੇ ਵਿੱਚ ਲਗਾਤਾਰ ਪੰਜਾਬ ਜਲੰਧਰ ਪੁਲਿਸ ਪ- ਪੁਲਿਸ ਸੋਪਨ ਸ਼ਰਮਾ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ। ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ। ਸਰ, ਅੱਜ ਕਿਹੜੀ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਦੀ ਸਰਚ ਕਿਹੜੀ ਹੈ ਅ, ਭਾਰੀ ਮਾਤਰਾ ਦੇ ਵਿੱਚ ਪੁਲਿਸ ਦੇ ਨਾਲ ਕੀਤੀ ਗਈ ਹੈ?
ਜੀ ਜੀ ਇਹ ਤਾਂ ਰੂਟੀਨ ਚੈਕਿੰਗ ਚੱਲ ਰਹੀ ਹੈ ਜੀ ਸਾਡੀ, ਪੰਦਰਾਂ ਅਗਸਤ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਚ ਕੀਤੀ ਜਾ ਰਹੀ ਹੈ ਲੋਕਾਂ ਨੂੰ ਜਿਹੜੇ ਆ ਜਾ ਰਹੇ ਨੇ, ਤਾਂ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਬਣਦਾ ਰਹੇ ਨਾ।
ਜੀ ਜੀ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਸੰਬੰਧ ਦੇ ਵਿੱਚ, ਜੋ ਹੈ ਤੁਹਾਡੇ ਵੱਲੋਂ ਚੈਕਿੰਗ ਤੇ ਕੀਤੀ ਜਾ ਰਹੀ ਹੈ ਪੂਰੇ ਪਰ- ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚ ਪੂਰੀ ਚੈੱਕ?
ਜੀ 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 ਪੂਰੇ ਪੰਜਾਬ 'ਚ ਹੀ ਚੈਕਿੰਗ ਚੱਲ ਰਹੀ ਹੈ, ਸਾਰੀ ਚੈਕਿੰਗ ਹੋ ਰਹੀ ਹੈ ਔਰ ਪੁਲਿਸ ਮੁਸਤੈਦ ਹੈ ਔਰ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਮੇਜਰ ਹੈ ਕਿ ਅ, ਸੁਰੱਖਿਆ ਨੂੰ ਪੂਰੇ ਹਰ ਤਰੀਕੇ ਨਾਲ ਯਕੀਨੀ ਬਣਾਇਆ ਜਾਏ।
ਇੱਕ ਸਰ ਕੋਲ ਵੀ ਆ ਰਹੀ ਹੈ ਲੋਕਾਂ ਨੂੰ ਆਵੀਂ ਪੰਦਰਾਂ ਅਗਸਤ ਨੂੰ ਪੰਜਾਬ ਦੇ ਮੁੱਖ ਮੰਤਰੀ ਭਗ- ਸਰਦਾਰ ਭਗਵੰਤ ਸਿੰਘ ਮਾਨ ਜਲੰਧਰ ਦੇ ਵਿੱਚ ਝੰਡਾ ਲਹਿਰਾ ਰਹੇ ਨੇ। ਇੱਕ ਕੋਲਾਂ ਵੀ ਆ ਰਹੀਆਂ, ਉਹਨਾਂ ਨੂੰ ਧਮਕਾਇਆ ਵੀ ਕਿਹੜੇ ਕੋਲਾਂ ਦੇ ਵਿੱਚ ਜਾ ਰਿਹਾ, ਉਹਦੇ ਸੰਬੰਧ 'ਚ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ?
ਨਹੀਂ, ਇਸ ਤਰ੍ਹਾਂ ਦਾ ਕੁਝ ਹੈ ਨਹੀਂ ਜੀ, ਬਟ ਜੇ ਕਿਸੇ ਨੂੰ ਕੋਈ ਆਂਦੀ ਹੈ ਤੇ ਉਹ ਕੰਪਲੇਂਟ ਕਰ ਸਕਦਾ, will take action accordingly. ਹਾਂਜੀ ਹਾਂਜੀ।
ਕਿ ਅੱਜ ਦੇ ਡੇ ਕੋਈ ਸ਼ਰਾਰ ਨਿਕਲਿਆ, ਕੋਈ ਸ਼ੱਕੀ ਦੌਰਾਨ ਕੋਈ?
ਨਹੀਂ, ਹਾਲੇ ਤੱਕ ਤਾਂ ਨਹੀਂ, ਚੈੱਕ ਕਰ ਰਹੇ ਹਾਂ, ਦੇਖਦੇ ਹਾਂ ਕੀ ਮਿਲਦਾ ਜੀ ਕੀ।
ਏਦਾਂ ਹੀ ਲਗਾਤਾਰ ਚੈਕਿੰਗ ਕੀਤੀ ਜਾਣੀ ਹੈ?
ਹਾਂਜੀ, ਚੱਲਣਗੀਆਂ ਜੀ, ਲਗਾਤਾਰ ਹੀ ਚੱਲਣਗੀਆਂ ਜੀ।
ਜੀ, ਤੁਸੀਂ ਦੇਖ ਰਹੇ ਹੋ ਇਹ ਜੁਆਇੰਟ ਕਮਿਸ਼ਨਰ ਸਾਹਿਬ ਦੇ ਨਾਲ ਇਹ ਜੋ ਏਸੀਪੀ ਨਾਰਥ ਤੇ ਐਸਐਚਓ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਕਿਹੜੀ ਹੈ ਮੌਕੇ ਤੇ ਸਰਚ ਆਪਰੇਸ਼ਨ ਕਰ ਰਹੀ ਹੈ, ਡੌਗ ਸਪੋਰਟ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਜੋ ਇਸ ਸ਼ੱਕੀ ਦੌਰਾਨ ਤੇ ਕੁਝ ਮਿਲਦਾ ਹੈ ਤਾਂ ਉਸ ਦੇ ਉੱਤੇ ਸਖਤ ਕਿਹੜੀ ਹੈ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।